ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖੇ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ ਜੀ। ਅੱਜ ਮੈਂ ਫੇਰ ਵੀਡੀਓ ਕੱਲੀ ਬਣਾ ਰਹੀ ਹਾਂ, ਦੀਪੂ ਦਾ ਪੇਪਰ ਹੈ ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਆਲ ਓਵਰ ਸੂਟ। ਜਿਹੜੇ ਇਹ ਆਲ ਓਵਰ ਸੂਟ ਹੈ ਜੀ, ਇਹ ਪ੍ਰਿੰਸੈਸ ਕਾਟਨ ਦੇ। ਮੈਂ ਭੁੱਲ ਗਈ ਸੀ ਕੁਝ ਸੂਟ ਥੱਲੇ ਲਾਉਣੇ। ਕੁਛ ਆਲ ਓਵਰ ਸੂਟ ਉੱਪਰ ਟੰਗੇ ਪਏ ਸੀ ਜੀ, ਮੈਂ ਲਾਉਣਾ ਭੁੱਲ ਗਈ ਸੀ, ਫਿਰ ਮੈਨੂੰ ਖੜੀ ਹੋ ਕੇ ਲਾਉਣੇ ਭੁੱਲ ਪਏ। ਆ ਲਓ ਜੀ, ਇਹ ਆਪਣਾ ਪਹਿਲਾ ਕਲਰ ਜੀ। ਇਹ ਆਲ ਓਵਰ ਪ੍ਰਿੰਸੈਸ ਕਾਟਨ ਹੈ ਜੀ। ਇਹਦੀ ਕੀਮਤ ਹੈ ਸੂਟ ਦੀ ਜੀ 730 ਰੁਪਏ। ਵਧੀਆ ਪ੍ਰਿੰਸੈਸ ਕਾਟਨ ਹੈ, ਏਕੇ brend ਦੀ ਹੈ ਜੀ। ਆ ਗਿਆ ਜੀ ਪਹਿਲਾ ਕਲਰ, ਇਹ ਕਾਲਾ ਬਲੂ ਜਿਹਾ ਦਿਖ ਰਿਹਾ ਹੈਗਾ। ਆ ਦੇਖੋ ਜੀ, ਇਹ ਸੀ ਪਹਿਲਾ ਜੀ। ਇਹ ਆਲ ਓਵਰ ਚੱਲਣਗੇ ਜੀ 5 ਮੀਟਰ, 730 ਰੁਪਏ ਦਾ ਪ੍ਰਾਈਸ ਹੈ ਜੀ। ਰੰਗ ਨਹੀਂ ਮੈਨੂੰ ਪਤਾ ਕਿਹੋ ਜਿਹੇ ਆ ਰਹੇ ਆ, ਇੱਕ ਤਾਂ ਦੀਂਹਦਾ ਨਿਗਾਹ ਕਮਜ਼ੋਰ ਕਰਕੇ ਬੜਾ ਪੰਗਾ ਪੈਂਦਾ। ਆ ਲਓ ਜੀ, ਆ ਗਿਆ ਜੀ ਦੂਜਾ ਕਲਰ। ਆ ਗਿਆ ਜੀ ਦੂਜਾ ਕਲਰ। ਇਹ ਦੇਖੋ ਜੀ, ਇਹ ਬਰੀਕ ਡਿਜ਼ਾਈਨ ਹੈ ਜੀ, ਬਿਲਕੁਲ ਬਰੀਕ ਡਿਜ਼ਾਈਨ। 730 ਦਾ ਜੀ ਇਹ। ਏਕੇ ਦੀ ਆ ਸੀ ਕੰਨੀ ਤੇ ਮੋਹਰਾਂ ਲੱਗੀਆਂ, ਏਕੇ ਦੀ ਪ੍ਰਿੰਸੈਸ ਕਾਟਨ ਹੈ, brend ਦੇ ਸੂਟ ਹੈ, ਜਿਹੜਾ ਬਾਜ਼ਾਰ 'ਚ 850, 900 ਦਾ ਆਪਾਂ ਦੇ ਰਹੇ ਹਾਂ ਜੀ 730 ਰੁਪਏ ਦਾ। ਇਹਦੇ ਵਿੱਚ ਦੋ ਕਲਰ ਹੈ ਜੀ। ਇਹ ਫਰੋਜੀ ਜਿਹਾ ਸੀ ਜੀ, ਆਹ ਹਲਕਾ ਜਿਹਾ ਅੰਗੂਰੀ ਲਾ ਲਓ ਜਾਂ ਪੈਰਟ ਕਲਰ ਲਾ ਲਓ। ਆ ਲਓ ਜੀ, ਇਹਦੇ ਨਾਲ ਦਾ ਇੱਕ ਕਲਰ ਹੋਰ ਹੈ। ਆ ਦੇਖੋ ਜੀ, ਆਹ ਕਲਰ ਇਹਦਾ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਸੂਟ ਤੁਸੀਂ ਲੈ ਸਕਦੇ ਹੋ। ਇਹ ਬਿਲਕੁਲ ਨਿਊ ਆਇਆ ਸਟਾਕ। ਕੁਛ ਆਪਣੇ ਕੋਲੇ ਰੀਪਲਾਈ ਵੀ ਹੋ ਜਾਂਦੇ, ਵੀ ਦੁਬਾਰਾ ਵੀ ਆ ਜਾਂਦੇ, ਪਰ ਆਹ ਨਿਊ ਆਇਆ ਡਿਜ਼ਾਈਨ। ਇਹ ਹੈਗਾ ਜੀ ਬਲੈਕ ਕਲਰ ਦਾ ਬਰੀਕ ਡਿਜ਼ਾਈਨ। ਆਹ ਦੇਖੋ ਜੀ, ਇਹ ਬਲੈਕ ਕਲਰ ਹੈ ਜੀ। ਇੱਕ ਆ ਗਿਆ ਜੀ ਤੁਹਾਡੀਆਂ ਦਾਦੀਆਂ ਲਈ, ਮੰਮੀਆਂ ਲਈ, ਜਿਹੜੇ ਬਰੀਕ ਕਲਰ ਪਾਉਂਦੇ ਆ, ਬਰੀਕ ਡਿਜ਼ਾਈਨ ਪਾਉਂਦੇ ਆ ਜੀ।
ਇਹ ਵੀ ਹੈਗਾ ਜੀ ਪ੍ਰਿੰਸੈਸ ਕਾਟਨ ਏਕੇ ਟੈਕਸ ਦਾ ਜੀ, ਸਾਰਾ ਬ੍ਰਾਂਡ ਦਾ ਮਾਲ ਹੈ। 5 ਮੀਟਰ ਸੂਟ 730 ਰੁਪਏ ਦਾ ਮਿਲੂਗਾ ਜੀ। ਇਹ ਬ੍ਰਾਂਡ ਦੇ ਸੂਟ ਆ ਕੇ ਤੁਸੀਂ ਆਪਣੀ ਮੰਮੀ ਲਈ, ਦਾਦੀ ਲਈ ਖਰੀਦ ਸਕਦੇ ਹੋ। ਇਹ ਹੁੰਦੀ ਹੈ ਬਹੁਤ ਸੌਫਟ ਕਾਟਨ ਜੀ, ਜਿੰਨੀ ਕਹਿ ਦੋ ਉਨੀ ਸੌਫਟ ਕਾਟਨ ਹੈ ਜੀ। ਆਹ ਇਹਦਾ ਕਲਰ ਹੈ ਜੀ, ਆ ਦੇਖ ਲਓ, ਐਵੇਂ ਦੇ ਕਲਰ ਹੈ ਜੀ, ਫਿੱਕਾ ਜਿਹਾ। ਤੁਸੀਂ ਬਹੁਤ ਬਰੀਕ ਡਿਜ਼ਾਈਨ ਹੈ ਜਿਹਦੇ ਵਿੱਚ। ਇਹ ਤੁਸੀਂ ਆਪਣੀ ਦਾਦੀਆਂ ਲਈ, ਮੰਮੀਆਂ ਲਈ ਲੈ ਸਕਦੇ ਹੋ, ਜਿਹੜੇ ਕਿ ਬਰੀਕ ਡਿਜ਼ਾਈਨ ਪਾਉਣਾ ਪਸੰਦ ਕਰਦੇ ਆ। ਓਨਲੀ 730। ਆ ਲਓ ਜੀ, ਆ ਗਿਆ ਜੀ ਐਵੇਂ ਦੇ ਇੱਕ ਜਿਹਾ ਲੀਲਾ ਜਿਹਾ ਕਲਰ ਜੀ। ਇਹ ਪ੍ਰਿੰਸੈਸ ਕਾਟਨ ਹੈ ਜੀ, ਬਹੁਤ ਵਧੀਆ ਕਾਟਨ ਹੈ, ਬ੍ਰਾਂਡ ਦੀ ਕਾਟਨ ਹੈ ਤੇ ਰੰਗ ਪੱਕੇ ਹੁੰਦੇ ਆ, ਇਹਦੇ ਰੰਗਾਂ ਨੂੰ ਕੁਛ ਨਹੀਂ ਹੁੰਦਾ ਜੀ। ਇਹ ਪੱਕੇ ਰੰਗਾਂ ਵਾਲੇ ਸੂਟ ਆ ਜਾਂਦੇ ਆ ਜੀ, ਕਿਉਂਕਿ ਪ੍ਰਿੰਸੈਸ ਕਾਟਨ ਵੇਚਦੇ ਨੂੰ ਸਾਨੂੰ 2 ਸਾਲ ਹੋ ਚੁੱਕੇ ਆ।
ਮੰਮੀ, ਮੈਂ ਜਾਂਦਾ, ਬਾਏ।
ਬਾਏ ਬੇਟੇ। ਕੋਈ ਇਹਦੀ ਆ ਲਓ ਜੀ, ਆ ਗਿਆ ਜੀ ਬਲੈਕ ਕਲਰ ਦੇ ਵਿੱਚ। ਉਲਟ ਦਿਖਾਈ ਜਾਂਦੀ ਆ ਇਹ ਮੈਂ ਆਏ ਆ ਜੀ। ਇਹ ਆ ਗਿਆ ਜੀ ਬਲੈਕ ਕਲਰ। 730 ਦਾ ਸੂਟ ਹੈ ਜੀ, ਇੱਕ ਸੂਟ ਤੇ 50 ਕੁ ਰੁਪਏ ਖਰਚਾ ਆਉਂਦਾ। ਇੱਕ ਇਹਦੇ ਵਿੱਚ ਆ ਗਿਆ ਜੀ ਮਹਿਰੂਨ। ਆ ਦੇਖੋ ਜੀ, ਇੱਕ ਇਹਦੇ ਵਿੱਚ ਮਹਿਰੂਨ ਆ ਗਿਆ, ਇੱਕੋ ਹੀ ਸੂਟ ਹੈ ਜੀ। ਆ ਦੇਖੋ, 730 ਰੁਪਏ 'ਚ ਚੱਲ ਰਹੇ ਹੈ ਜੀ ਇਹ। ਇੱਕ ਇਹਦੇ ਵਿੱਚ ਆ ਗਿਆ ਜੀ ਆਹ ਵਾਲਾ ਕਲਰ। ਆ ਦੇਖੋ, ਇੱਕ ਇਹਦੇ 'ਚ ਆਹ ਕਲਰ ਆ ਗਿਆ ਜੀ। ਇਹ ਬ੍ਰਾਂਡ ਦੀ ਕਾਟਨ ਹੈ ਵੀਰੇ, ਇਹਦੇ ਪੱਕੇ ਰੰਗ ਹੈ, ਇਹ ਖਰਾਬ ਨਹੀਂ ਹੁੰਦੀ। ਇੱਕ ਇਹਦੇ ਵਿੱਚ ਆ ਗਿਆ ਜੀ ਆਹ ਵਾਲਾ ਕਲਰ, 730 ਰੁਪਏ ਦਾ ਜੀ। ਬਕਾਇਦਾ ਮੋਹਰਾਂ ਲੱਗੀਆਂ ਹੋਣਗੀਆਂ ਜੀ। ਆਹ ਤੁਸੀਂ ਆਪਣੀ ਮੰਮੀ ਦਾਦੀ ਲਈ ਖਰੀਦ ਸਕਦੇ ਹੋ 730 ਦੇ ਵਿੱਚ। ਇਹ ਲਾਈਟ ਕਲਰ ਹੈ ਜੀ, ਬਰੀਕ ਡਿਜ਼ਾਈਨ ਹੈ ਜੀ। ਆਹ ਦੇਖੋ, ਮੋਹਰਾਂ ਲੱਗੀਆਂ ਹੋਣਗੀਆਂ ਜੀ, ਇਹਨਾਂ ਦੇ ਪੱਕੇ ਰੰਗ ਹੁੰਦੇ ਆ। ਓਨਲੀ 730 ਰੁਪਏ ਦਾ ਜੀ। ਇੱਕ ਇਹਦੇ ਵਿੱਚ ਆ ਗਿਆ ਜੀ ਬਰੀਕ ਡਿਜ਼ਾਈਨ ਬਲੈਕ ਜਿਹੇ ਰੰਗ 'ਚ। ਇਹ ਬਾਹਲਾ ਜੈਡ ਬਲੈਕ ਨਹੀਂ ਹੁੰਦਾ ਜੀ, ਇਹ ਮਾਊਸ ਬਲੈਕ ਜਿਹਾ ਹੁੰਦਾ। ਪੱਕੇ ਮੋਹਰਾਂ ਵਾਲੇ ਪੱਕੇ ਰੰਗ ਆ ਦੇਖੋ ਜੀ। ਤੇ ਆ ਗਿਆ ਜੀ ਲਾਸਟ ਕਲਰ। 730 ਰੁਪਏ ਰੇਟ ਹੈ ਜੀ, 50 ਰੁਪਏ ਦਾ ਚਾਰਜ ਲੱਗਣਾ ਜੀ। ਆ ਲਓ ਜੀ, ਸਾਰਿਆਂ ਤੇ ਪ੍ਰਿੰਸੈਸ ਦੀਆਂ ਏਕੇ ਬ੍ਰਾਂਡ ਦੀਆਂ ਮੋਹਰਾਂ ਲੱਗੀਆਂ ਹੋਈਆਂ ਜੀ, ਮੋਹਰਾਂ ਲੱਗੀਆਂ ਵਾਲਾ ਕੱਪੜਾ ਮਿਲੂ। ਇਹ ਆ ਗਿਆ ਜੀ ਪੀਚ ਜਿਹਾ ਐਵੇਂ, ਸਿਰਫ ਤੇ ਸਿਰਫ 730 ਰੁਪਏ 'ਚ। ਸੋ ਇਹ ਸੀ ਆਪਣੇ ਅੱਜ ਦੇ ਸੂਟ ਜੀ। ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਤੇ ਨੰਬਰ ਅਸੀਂ ਉੱਤੇ ਦਿੰਦੇ ਹੁੰਦੇ ਹਾਂ ਜੀ। ਕੋਈ ਵੀ ਕੁਝ ਪੁੱਛਣਾ ਹੋਵੇ, ਤੁਸੀਂ ਨੰਬਰ ਤੇ ਪੁੱਛ ਸਕਦੇ ਹੋ। ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀ ਦੇਵੇ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਬਹੁਤ ਬਹੁਤ ਤਰੱਕੀ ਦੇਵੇ।